ਦਰਸ਼ਕਾਂ ਦਾ ਸਵਾਗਤ ਹੈ। ਮੈਂ ਬਲਜਿੰਦਰ garhshankar ਤੋਂ, ਜੋ ਕਿ ਦੋਸਤੋ, ਜਿਵੇਂ ਆਪ ਸਭ ਨੂੰ ਪਤਾ ਹੀ ਹੈ ਕਿ poh mahina ਸ਼ਹੀਦੀ ਦਾ ਮੰਨਿਆ ਗਿਆ ਹੈ, ਸ਼ਹੀਦੀ ਦਿਹਾੜੇ ਮਨਾਏ ਜਾਂਦੇ ਨੇ। ਉਹਨੂੰ ਮੱਦੇਨਜ਼ਰ ਰੱਖਦੇ ਹੋਏ ਜੋ ਕਿ ਅੱਜ ਗੜ੍ਹਸ਼ੰਕਰ ਦੇ ਵਿੱਚ ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਦੁਕਾਨਦਾਰਾਂ ਵੱਲੋਂ ਅੱਜ ਦੇ ਦੁੱਧ ਦੇ ਲੰਗਰ ਲਗਾਏ ਗਏ ਨੇ। ਆਓ ਕਰਦੇ ਹਾਂ ਗੱਲਬਾਤ।
ਅੱਜ ਅਸੀਂ ਇੱਕ ਦੁੱਧ ਦਾ ਲੰਗਰ ਲਾਇਆ ਹੈ। ਉਹਨਾਂ ਸ਼ਹਾਦਤਾਂ ਨੂੰ, ਉਹਨਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਰਤਾਜਾਂ ਦੇ ਸਰਤਾਜ, ਬਾਦਸ਼ਾਹਾਂ ਦੇ ਬਾਦਸ਼ਾਹ ਅਤੇ ਉਹਨਾਂ ਦੇ ਪੁੱਤਰਾਂ ਦੀ ਯਾਦ ਦੇ ਵਿੱਚ, ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ, ਪ੍ਰਿੰਸਾਂ ਦੀ ਯਾਦ ਦੇ ਵਿੱਚ, ਜਿਨ੍ਹਾਂ ਨੇ ਆਪਣੇ ਸ਼ਹੀਦੀਆਂ ਦੇ ਕੇ, ਆਪਣੀਆਂ ਆਪਣੇ ਮੁਗਲਾਂ ਦੇ ਨਾਲ ਫਾਈਟ ਕਰ ਕਰਕੇ, ਉਹਨਾਂ ਨਾਲ ਲੜ ਕੇ ਫੇਰ ਵੀ ਆਪਣਾ ਧਰਮ ਨਹੀਂ ਛੱਡਿਆ, ਫੇਰ ਵੀ ਆਪਣੀ ਕੋਸ਼ਿਸ਼ ਕੀਤੀ ਉਹਨਾਂ ਨੇ ਮਨਾਉਣ ਨੂੰ ਕਿ ਕਿਸ ਤਰੀਕੇ ਮੰਨਿਆ ਜਾਵੇ, ਪਰ ਬੱਚਿਆਂ ਨੇ ਆਪਣੀਆਂ ਇਹਨਾਂ ਦਿਨਾਂ ਦੇ ਵਿੱਚ ਆਪਣੇ ਕੱਲੇ ਕੱਲੇ ਖੰਡੇਰੂ ਹੋ ਕੇ, ਪਰ ਫੇਰ ਵੀ ਆਪਣਾ ਰਾਹ ਨਹੀਂ ਛੱਡਿਆ। ਸਾਨੂੰ ਇੱਕ ਜੀਣ ਦਾ ਰਾਹ ਦੱਸਿਆ, ਪੰਜਾਬੀਆਂ ਨੂੰ ਨਹੀਂ, ਸਾਰੇ ਇੰਡੀਆ ਨੂੰ, ਵਰਲਡ ਦੇ ਵਿੱਚ ਉਹਨਾਂ ਨੇ ਆਪਣਾ ਰਾਸਤਾ ਕਾਇਮ ਰੱਖਿਆ। ਉਹਨਾਂ ਨੇ ਘਬਰਾਏ ਨਹੀਂ, ਲੇਕਿਨ ਇਹ ਜ਼ਰੂਰ ਦਿੱਤਾ, ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਕਿ ਇਨਸਾਨੀਅਤ ਵੀ ਦੁਨੀਆ ਨਾਂ ਦੇ ਅੰਦਰ ਚੱਲਦੀ ਹੈ ਔਰ ਸਾਡੀ ਜੋ ਧਰਮ ਹੈ, ਜੋ ਸਾਡਾ ਜੋ ਕਿੱਤਾ ਆ ਜਾਂ ਸਾਡਾ ਕਰਮ ਆ, ਅਸੀਂ ਇਸੇ ਤਰੀਕੇ ਨਾਲ ਕਰਦੇ ਰਹਾਂਗੇ। ਤੋ ਕੋਸ਼ਿਸ਼ ਕੀਤੀ ਹੈ ਇਹਨਾਂ ਪਿਆਰੇ ਬੱਚਿਆਂ ਨੇ ਤੇ ਇਕੱਠੇ ਹੋ ਕੇ, ਮਿਲ ਵਰਤ ਕੇ, ਕਿ ਅੱਜ ਵਾਹਿਗੁਰੂ ਜੀ ਦੀ ਦਇਆ ਦੇ ਨਾਲ, ਕਿਰਪਾ ਦੇ ਨਾਲ ਇਹ ਦੁੱਧ ਦਾ ਲੰਗਰ, ਦੁੱਧ ਦਾ ਬਦਾਮਾਂ ਦਾ ਲੰਗਰ ਖਵਾਇਆ ਜਾਵੇ, ਹਰ ਇੱਕ ਨੂੰ ਉਹ- ਉਹਨਾਂ ਦੀ ਸੇਵਾ ਕੀਤੀ ਜਾਵੇ, ਉਹਨਾਂ ਦੀ ਯਾਦਾਸ਼ਤ ਕੀਤੀ ਜਾਵੇ ਤੇ ਇਹਦੇ ਸਮਰਪਿਤ ਆ ਅੱਜ ਦਾ ਲੰਗਰ ਇਲਾਈਟ ਬਾਡੀ ਜਿਮ ਅਤੇ ਉਹਨਾਂ ਦੇ ਸਾਰੇ ਮੈਂਬਰਾਂ ਵੱਲੋਂ।